ਉਹਦੇ ਖੇੜਾ ਹੈ, ਬਾਹਰਲੀ ਦੁਨੀਆ ਵਿੱਚ ਵੀ ਪ੍ਰਗਟ ਕਰੇਗਾ। ਉਹ ਆਇਆ ਕਿੱਥੋਂ ਆ? ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਬਾਣੀ ਨੂੰ ਜਪ ਕੇ, ਅਭਿਆਸ ਕਰਕੇ, ਆਰਾਧਨ ਕਰਕੇ ਉਹ ਖੁਸ਼ੀ ਅੰਦਰੋਂ ਪੈਦਾ ਹੋਈ। ਸੁੱਖ ਨਾਮ ਦਾ ਤੁਧ ਭਾਵੈ ਤਾਂ ਨਾਮ ਜੋ ਪਾਵੈ, ਸੁਖ ਤੇਰਾ ਦਿੱਤਾ ਲਈਐ। ਉਹ ਸੁੱਖ ਅੰਦਰ ਦੇ ਦੀ ਗੱਲ ਕੀਤੀ ਹੈ ਜੀ। ਜਦੋਂ ਅੰਦਰਲਾ ਸੁੱਖ ਹੋਵੇ ਨਾ ਜੀ, ਅੰਦਰਲੀ ਬਖਸ਼ਿਸ਼ ਹੋਵੇ ਨਾ ਜੀ, ਤੇ ਉਦੋਂ ਜਿੱਡੀ ਮਰਜ਼ੀ ਦਿੱਕਤ ਆ ਜਾਵੇ, ਬੰਦਾ ਹਸੂ ਹਸੂ ਕਰਦਾ ਉਹਦਾ ਮੁਕਾਬਲਾ ਕਰ ਜਾਂਦਾ ਹੈ, ਤੇ ਨਹੀਂ ਤਾਂ ਹਾਵੇ ਤੇ ਹੌਕੇ ਮਾਰਦਾ ਰਹਿੰਦਾ। ਭਾਈ ਗੁਰਦਾਸ ਸਾਹਿਬ ਸਮਝਾਉਣਾ ਚਾਹੁੰਦੇ ਆ, ਕਹਿੰਦੇ ਬਾਹਰ ਦੇ ਕੋਟ ਆਨੰਦ ਕਰੋੜਾਂ, ਉਸ ਆਨੰਦ ਅੰਦਰ ਦੇ ਖੇੜੇ ਦੇ ਤੁਲ ਨਹੀਂ ਪਹੁੰਚਣਾ ਕਰਦੇ, ਬਰਾਬਰ ਨਹੀਂ ਪਹੁੰਚ ਸਕਦੇ। ਜਿਹੜਾ ਪ੍ਰਭੂ ਤੋਂ ਆਨੰਦ ਖੇੜਾ ਮਿਲਦਾ ਹੈ ਉਹਦੇ ਬਰਾਬਰ ਨਹੀਂ। ਭਾਈ ਸਾਹਿਬ ਕਹਿੰਦੇ ਸਹਿਜ ਕੋਟਾਨ ਕੋਟ ਪੁੱਜੈ ਨਾ ਸਹਿਜ ਸਰ। ਸਰ ਮੈਨੇ ਸਦਰਸ਼, ਬਰਾਬਰ। ਕਹਿੰਦੇ ਸੰਸਾਰ ਦਾ ਗਿਆਨ ਬੜਾ ਹੈ, ਸੰਸਾਰ ਵਿੱਚ ਗਿਆਨ ਬੜਾ ਹੈ। ਕੋਈ ਕਹੇਗਾ ਮੈਨੂੰ ਇਸ ਚੀਜ਼ ਦਾ ਵੀ ਗਿਆਨ, ਇਹਦਾ ਵੀ ਗਿਆਨ, ਇਹਦਾ ਵੀ ਗਿਆਨ ਆ, ਜੜੀ ਬੂਟੀਆਂ ਦਾ ਵੀ ਗਿਆਨ ਹੈ, ਮਿਸ਼ਨਰੀ ਦਾ ਵੀ ਗਿਆਨ ਹੈ, ਹੋਰ ਸਰੀਰ ਦੇ ਔਰ ਗਰਮੀ ਸਰਦੀ ਹੋਣ ਦਾ ਇਹਦਾ ਵੀ ਗਿਆਨ ਹੈ, ਕਿਸੇ ਨੂੰ ਮਕਾਨ ਬਣਾਉਣ ਦਾ, ਕਿਸੇ ਨੂੰ ਕਾਹੇ ਦਾ, ਬੜੇ ਪ੍ਰਕਾਰ ਦਾ ਗਿਆਨ ਹੈ ਜੀ। ਤੇ ਉਹ ਜਿਹੜਾ ਗਿਆਨ ਹੈ, ਭਾਈ ਸਾਹਿਬ ਕਹਿੰਦੇ ਕਰੋੜਾਂ ਦਾ ਕਰੋੜਾਂ ਗਿਆਨ ਜਿੰਨੇ ਪ੍ਰਕਾਰ ਦਾ, ਕਹਿੰਦੇ ਜਿਹੜਾ ਪ੍ਰਭੂ ਦਾ ਗਿਆਨ ਹੈ ਨਾ, ਪ੍ਰਭੂ ਦਾ ਗਿਆਨ ਉਹਦੇ ਤੁਲ, ਉਹਦੇ ਬਰਾਬਰ ਨਹੀਂ ਇਹ ਪੁੱਜ ਸਕਦਾ ਬਾਹਰੀ ਗਿਆਨ। ਤੇ ਬਾਹਰੀ ਗਿਆਨ ਅੰਦਰ ਦੀ ਜਿਹੜੀ ਆ ਸੁਰਤ ਟੁੱਟੀ ਨੂੰ ਨਹੀਂ ਜੋੜ ਸਕਦਾ। ਬਾਹਰੀ ਗਿਆਨ ਬ੍ਰਹਮ ਦੇ ਵਿੱਚ ਅਭੇਦ ਨਹੀਂ ਕਰਾ ਸਕਦਾ। ਤੇ ਜਿਹਦੇ ਕੋਲ ਅੰਦਰ ਦਾ ਗਿਆਨ, ਰੱਬ ਦਾ ਗਿਆਨ, ਬਾਣੀ ਦਾ, ਗੁਰੂ ਦਾ ਗਿਆਨ ਹੋਇਆ, ਪਹਿਲਾਂ ਉਹ ਤੈਨੂੰ ਅੰਦਰ ਦਾ ਸਕੂਨ ਦੇਵੇਗਾ, ਪਹਿਲਾਂ ਉਹ ਤੇਰੇ ਅੰਦਰ ਦਾ ਦੀਵਾ ਜਗਾਏਗਾ, ਤੇਰੇ ਅੰਦਰ ਪ੍ਰਕਾਸ਼ ਕਰੇਗਾ, ਤੇ ਫਿਰ ਤੈਨੂੰ ਕਣ ਕਣ ਵਿੱਚ ਰੱਬ ਦਿਖਾਈ ਦੇਵੇਗਾ। ਤੂੰ ਕੱਲਾਪਨ ਕਦੇ ਮਹਿਸੂਸ ਨਹੀਂ ਕਰੇਗਾ। ਮੈਂ ਜਿਹਨੂੰ ਜਪਦਾ ਉਹ ਮੇਰੇ ਨਾਲ ਏ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਅੰਗ ਸੰਗੇ ਆ ਬੰਗੰ ਬੇਬੂਤੇ। ਅੰਦਰਲਾ ਪ੍ਰਕਾਸ਼, ਅੰਦਰਲੀ ਤਸਵੀਰ, ਅੰਦਰਲੇ ਵਿਚਾਰ ਬਾਹਰ ਆਉਣ ਲੱਗ ਜਾਣਗੇ। ਜਿਹਦੇ ਅੰਦਰ ਬ੍ਰਹਮ ਨਹੀਂ ਪ੍ਰਗਟਿਆ, ਅੰਦਰ ਸ਼ਰਧਾ ਭਾਵਨਾ ਪ੍ਰੇਮ ਉਤਪੰਨ ਨਹੀਂ ਹੋਇਆ, ਉਹ ਬਾਹਰੋਂ ਵੀ ਕੁਝ ਨਹੀਂ ਕਰ ਪਾਏਗਾ।
ਹਿਰਦੇ ਦੇ ਅੰਦਰ ਉਹ ਸੁੱਖ, ਉਹ ਆਨੰਦ ਪ੍ਰਗਟ ਹੋ ਜਾਵੇ। ਭਾਈ ਸਾਹਿਬ ਕਹਿੰਦੇ ਪਰਮਾਤਮਾ ਦੇ ਗਿਆਨ ਦੇ ਤੁਲ ਕੋਈ ਗਿਆਨ ਪੁੱਜ ਨਹੀਂ ਸਕਦਾ ਕੋਈ ਵੀ। ਮੰਗਲ ਕੁਟਾਨ ਸਮ ਮੰਗਲ ਨ ਪਾਵੇ, ਜਿਹੜਾ ਮੰਗਲਾਚਾਰ ਖੁਸ਼ੀਆਂ ਦੇ ਖੇੜੇ ਪ੍ਰਭੂ ਬਖਸ਼ਦਾ ਹੈ, ਦੁਨੀਆ ਵਾਲੇ ਉਹਦੇ ਤੁਲ ਨਹੀਂ ਹੋ ਸਕਦੇ, ਉਹਦੀ ਸਮਤਾ ਨਹੀਂ ਪਾ ਸਕਦੇ, ਬਰਾਬਰਤਾਈ ਨਹੀਂ ਪ੍ਰਾਪਤ ਕਰ ਸਕਦੇ ਉਸ ਖੇੜੇ, ਉਸ ਖੁਸ਼ੀ ਦੇ। ਭਾਈ ਸਾਹਿਬ ਕਹਿੰਦੇ ਕੋਟਨ ਕੁਟਾਨ ਪ੍ਰਤਾਪ ਨਾ ਪ੍ਰਤਾਪ ਸਰ, ਜਿਹੜਾ ਪ੍ਰਭੂ ਦਾ ਤੇਜ ਪ੍ਰਤਾਪ ਹੈ, ਜਿਹੜੀ ਪ੍ਰਭੂ ਦੀ ਬਖਸ਼ਿਸ਼ ਹੈ, ਦੁੱਖਾਂ ਨੂੰ, ਦਰਦਾਂ ਨੂੰ, ਆਵਾਗਮਨ ਨੂੰ, ਰੋਗਾਂ ਨੂੰ ਹਰਨ ਕਰਨ ਵਾਲੀ, ਨਸ਼ਟ ਕਰਨ ਵਾਲੀ, ਕਹਿੰਦੇ ਨੇ ਬਈ ਉਹਦੇ ਬਰਾਬਰ ਦੁਨੀਆ ਦਾ ਤੇਜ ਪ੍ਰਤਾਪ ਜਿਹੜਾ ਆ ਕੁਝ ਵੀ ਨਹੀਂ ਕਰ ਸਕਦਾ, ਉਹਦੇ ਤੁਲ ਬਰਾਬਰ ਨਹੀਂ ਹੋ ਸਕਦਾ ਪ੍ਰਭੂ ਦੇ। ਕੋਟਾ ਨਾ ਕੁਟਾਨ ਸ਼ਬ ਸ਼ਬ ਨਾ ਪੁਜਾਵਈ। ਬਾਹਰ ਦੁਨੀਆ ਦੀ ਬੜੀ ਸੋਭਾ, ਦੁਨੀਆ ਬੜੀ ਸੋਭਾ ਕਰਦੀ, ਪਰ ਜਿਹੜੀ ਦੁਨੀਆ ਸੋਭਾ ਕਰਦੀ ਆ ਨਾ, ਜਿਹੜੀ ਦੁਨੀਆ ਤੈਨੂੰ ਮੁਰਾਤਬੇ ਤੇ ਖੁਸ਼ੀਆਂ ਦਿੰਦੀ ਆ ਨਾ, ਇਹ ਅੱਜ ਤੇਰੀ ਵਡਿਆਈ ਕਰਦੀ ਆ, ਕੱਲ ਤੇਰਾ ਔਗਣ ਦੇਖ ਕੇ ਤੇਰੀ ਨਿੰਦਾ ਵੀ ਕਰੇਗੀ, ਤੇਰੇ ਤੇ ਕੀਚੜ ਵੀ ਉਛਾਲੇਗੀ। ਤਾਂ ਹੀ ਮਹਾਰਾਜ ਕਹਿੰਦੇ ਦੁਨੀਆ ਨਾ ਸਾਲਾਹੇ ਜੋ ਮਰ ਵੰਝਸੀ। ਤੁਸੀਂ ਦੇਖਿਆ ਦੇ ਜਿਹੜੇ ਬੰਦੇ ਬੜੀ ਉਪਮਾ ਕਰਦੇ ਹੋ ਨਾ, ਤੇ ਕੁਝ ਸਮੇਂ ਬਾਅਦ ਉਹ ਤੁਹਾਨੂੰ ਨਿੰਦਾ ਕਰਦੇ ਵੀ ਮਿਲ ਜਾਣਗੇ। ਬਈ ਉਹ ਤਾਂ ਬੰਦਾ ਹੀ ਕੁਝ ਨਹੀਂ ਸੀ ਜੀ, ਮੈਂ ਤਾਂ ਐਵੇਂ ਫਸ ਗਿਆ ਜੀ, ਉਹ ਤਾਂ ਐਵੇਂ ਸੀ ਜੀ, ਉਹ ਸੀ। ਜਿਹਦੇ ਜਿਹੜੀ ਸੋਭਾ ਪ੍ਰਭੂ ਬਖਸ਼ਦਾ, ਵਡਿਆਈ ਬਖਸ਼ ਦੇਵੇ ਪਰਮਾਤਮਾ ਅੰਦਰੋਂ, ਉਹ ਕਦੋਂ ਹੋਣੀ? ਜਦੋਂ ਅੰਦਰ ਲਿਆਕਤਾ, ਗੁਣ, ਪ੍ਰੇਮ, ਅਤਫਾਕ, ਅੰਦਰ ਨਾਮ ਉਤਰਿਆ। ਜਿਹੜੀ ਨਾਮ ਦੀ ਸੋਭਾ ਹੈ, ਜਿਹੜੀ ਵਾਹਿਗੁਰੂ ਦੇ ਨਾਮ ਦੀ ਵਡਿਆਈ ਆ, ਦੁਨੀਆ ਵਾਲੇ ਮਟਾਉਂਦੇ ਮਰ ਜਾਣਗੇ, ਉਹਨੂੰ ਮਟਾ ਨਹੀਂ ਸਕਦੇ। ਭਗਤਾਂ ਦੀ ਵਡਿਆਈ, ਗੁਰੂ ਕੇ ਸਿੱਖਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਸ਼ਹੀਦਾਂ ਦੀ ਵਡਿਆਈ, ਔਰ ਕਰਨੀ ਵਾਲੇ ਗੁਰਸਿੱਖ ਸਿਮਰਨ ਵਾਲੀਆਂ ਰੂਹਾਂ ਦੀ ਵਡਿਆਈ, ਤੇ ਜ਼ੋਰ ਲਾਉਣ ਵਾਲੇ ਹੰਭ ਜਾਂਦੇ, ਥੱਕ ਜਾਂਦੇ, ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਟਸ ਤੋਂ ਮਸ ਨਹੀਂ ਕਰ ਸਕਦੇ, ਕਿਉਂਕਿ ਹਰ ਕੇ ਨਾਮ ਕੀ ਵਡਿਆਈ, ਔਰ ਨਾਮ ਦੀ ਵਡਿਆਈ ਨੂੰ ਕੋਈ ਮਿਟਾ ਨਹੀਂ ਸਕਦਾ। ਤੇ ਜਿਹੜੀ ਪਖੰਡ ਕਰਕੇ, ਭਰਮ ਕਰਕੇ, ਵਹਿਮ ਕਰਕੇ, ਭੁਲਚਾਵੇ ਵਿੱਚ ਲਿਆ ਕੇ ਦੁਨੀਆ ਵੱਲੋਂ ਵਡਿਆਈ ਆ ਭੁਲੇਖੇ ਨਾਲ, ਉਹ ਕਦੇ ਪੂਰੀ ਹੋ ਹੀ ਨਹੀਂ ਸਕਦੀ, ਉਹਦੀ ਕਦੇ ਉਪਮਾ ਮਿਲ ਹੀ ਨਹੀਂ ਸਕਦੀ। ਜਿਹੜੀ ਪ੍ਰਭੂ ਵੱਲੋਂ ਦਾਤ ਬਖਸ਼ੀ ਹੋਈ ਉਹਦੀ ਆ, ਉਹ ਲੋਕ ਵਿੱਚ ਵੀ ਹੈ ਤੇ ਪਰਲੋਕ ਵਿੱਚ ਵੀ ਹੈ। ਕਹਿੰਦੇ ਪ੍ਰਭੂ ਦੀ ਬਖਸ਼ੀ ਵਡਿਆਈ ਦੇ ਤੁਲ ਕੁੱਲ ਕਾਇਨਾਤ ਦੀ ਸੋਭਾ ਪੁੱਗਦੀ ਨਹੀਂ। ਅਰਥ ਧਰਮ ਕਾਮ ਮੋਖ ਨਾ ਕੁਟਨ ਸਮ। ਕਹਿੰਦੇ ਜਿੰਨੇ ਪਦਾਰਥ ਔਰ ਜਿੰਨੇ ਸੰਸਾਰ ਦੇ ਅੰਦਰ ਖਿਆਲਾਤ, ਇਹ ਚਾਰ ਪਦਾਰਥ ਮੰਨੇ ਨੇ, ਧਰਮ, ਅਰਥ ਅਰ ਕਾਮ, ਮੋਖ, ਇਹ ਚਾਰੋਂ ਪਦਾਰਥ ਜਿਹੜੇ ਨੇ ਤੇ ਇਹਨਾਂ ਦੇ ਨਾਲ ਭਾਵੇਂ ਕਹਿੰਦੇ ਹੋਰ ਕੋਟਾਨ ਕਰੋੜਾਂ ਮਿਲ ਜਾਣ, ਪਰ ਇਹ ਵੀ ਪ੍ਰਭੂ ਦੀ ਬਖਸ਼ਿਸ਼, ਪ੍ਰਭੂ ਦੇ ਨਾਮ ਦੇ ਤੁਲ ਨਹੀਂ ਹੁੰਦੇ। ਅਵਸਰ ਅਭੀਜ ਅਭਿਜਿਤ ਨਛੱਤਰ ਨੂੰ ਬੜਾ ਅੱਛਾ ਮੰਨਦੇ ਨੇ ਬਈ ਉਹ ਵੀ ਉਹੋ ਜਿਹਾ ਭਾਵ ਸਮਾਂ ਹੋਵੇ, ਉਹੋ ਜਿਹਾ ਅਭਿਜਿਤ ਨਛੱਤਰ ਵਰਗਾ ਜਿਹੜਾ ਹੈ ਉਹ ਸਮਾਂ ਹੋਵੇ ਜਿਹਨੂੰ ਬੜਾ ਚੰਗਾ ਮੰਨਿਆ ਜਾਂਦਾ ਹੈ। ਕਹਿੰਦੇ ਨਾਹਾ ਸੇਜਾ ਬੋਲਾ ਵਹੀ, ਕਹਿੰਦੇ ਐਸਾ ਸਮਾਂ ਤੇ ਇਹ ਚਾਰੋਂ ਪਦਾਰਥ ਕੋਲ ਦੁਨੀਆ ਦੀ ਸੋਭਾ ਹੋਵੇ ਤੇ ਇਹੋ ਜਿਹਾ ਸਮਾਂ ਹੋਵੇ, ਇਹ ਸਾਰੇ ਦੇ ਸਾਰੇ ਕਿਸੇ ਕੰਮ ਦੇ ਨਹੀਂ ਜੇ ਪ੍ਰਭੂ ਆਪਣੇ ਵਿੱਚ ਅਭੇਦਤਾ ਨਹੀਂ ਬਖਸ਼ਦਾ, ਆਪਣੇ ਨਾਲ ਨਹੀਂ ਮਿਲਾਉਂਦਾ। ਜੇ ਉਹਦੇ ਨਾਲ ਨਹੀਂ ਮਿਲਿਆ ਗਿਆ ਮਾਲਕ ਦੇ ਨਾਲ, ਕਹਿਣ ਲੱਗੇ ਫਿਰ ਕਿਸੇ ਕੰਮ ਦੇ ਨਹੀਂ ਹੈ, ਕਿਸੇ ਵੀ ਤੁਲ ਨਹੀਂ। ਇਹ ਸਾਧਨ ਜਿਹੜੇ ਨੇ ਸਤਿਗੁਰੂ ਵਿੱਚ ਅਭੇਦ ਹੋਣ ਲਈ ਆ, ਸਤਿਗੁਰੂ ਦੇ ਨਾਲ ਮਿਲਾਪ ਕਰਨ ਲਈ ਆ, ਉਹਨੂੰ ਮਿਲਿਆ ਜਾਏ। ਅਗਰ ਨਹੀਂ ਮਿਲਿਆ ਗਿਆ ਤੇ ਸਾਧਨ ਕਿਸੇ ਵੀ ਕੰਮ ਦੇ ਨਹੀਂ ਹੈ। ਮਾਲਕ ਨੂੰ ਮਿਲਣਾ ਹੈ, ਮਾਲਕ ਦੇ ਔਰ ਮਿਲਾਪ ਦੇ ਤੁਲ ਨਹੀਂ ਹੋ ਸਕਦੇ। ਭਾਈ ਸਾਹਿਬ ਅਗਲੇ ਕਬਿਤ ਦੁਆਰਾ ਕਿਰਪਾ ਕਰਦੇ ਨੇ, ਕਹਿੰਦੇ ਸਫਲ ਜਨਮ ਧੰਨ ਆਜ ਕੋ ਦਿਵਸ ਰੈਨ। ਭਾਈ ਗੁਰਦਾਸ ਸਾਹਿਬ ਕਹਿੰਦੇ ਅੱਜ ਦਾ ਦਿਨ ਤੇ ਰਾਤ ਜਿਹੜਾ ਪ੍ਰਭੂ ਦੀ ਯਾਦ ਵਿੱਚ ਗੁਜ਼ਰਿਆ, ਪ੍ਰਭੂ ਨੂੰ ਜਪਦੇ ਹਾਂ, ਪ੍ਰਭੂ ਨੂੰ ਚੇਤੇ ਕਰਦੇ ਹਾਂ, ਭਲੇ ਪਾਸੇ ਚੱਲਦੇ ਹਾਂ, ਅੱਛਾਈ ਨੂੰ ਅਪਣਾਉਂਦੇ ਹਾਂ, ਗੁਜ਼ਰਿਆ। ਕਹਿੰਦੇ ਉਹ ਜਨਮ ਮੇਰਾ ਜਿਹੜਾ ਜੀਵਨ ਹੈ ਉਹ ਸਫਲਤਾ ਦੇ ਸਹਿਤ ਹੋਇਆ। ਰਾਤ ਤੇ ਦਿਨ ਉਹ ਜਿਹੜਾ ਪ੍ਰੇਮ ਨਾਲ ਉਹਦੇ ਗੁਣਾਂ ਨੂੰ ਗਾਉਂਦਿਆਂ ਹੋਇਆਂ ਬਸਰ ਹੋਇਆ ਹੈ, ਉਹ ਅੱਛਾ ਹੈ। ਪਹਿਰ ਮਾਹੂਰਤ, ਚਾਰ ਪਹਿਰਾਂ ਦੀ ਰਾਤ ਹੁੰਦੀ ਹੈ ਤੇ ਚਾਰ ਪਹਿਰਾਂ ਦਾ ਦਿਨ ਹੁੰਦਾ, ਜਿਹੜੇ ਪਹਿਰ ਵਿੱਚ ਪਰਮਾਤਮਾ ਨੂੰ ਅਰਾਧਿਆ ਉਹ ਪਹਿਰ ਮਹੂਰਤ, ਔਰ ਮਹੂਰਤ ਦਾ ਅਰਥ ਘੜੀ ਵੀ ਕੀਤਾ ਜਾਂਦਾ ਹੈ, ਡੇਢ ਪਹਿਰ ਵੀ ਕੀਤਾ ਜਾਂਦਾ ਹੈ। ਔਰ ਕਹਿੰਦੇ ਘੜੀ ਇੱਕ ਤੇ ਪਲ ਪਾਏ ਹੈ, ਪਲ ਜਿੰਨਾ ਸਮਾਂ, ਤੇ ਪਲ ਦਾ ਸਮਾਂ ਵਿਦਵਾਨ ਸੱਜਣ ਇਹਨੂੰ ਸਮੇਂ ਨੂੰ ਥੋੜੇ ਤੋਂ ਥੋੜਾ ਜਦੋਂ ਅਸਲੋਂ ਬਰੀਕੀ ਵਿੱਚ ਜਾਂਦੇ ਆ, ਪਲ ਤੋਂ ਬਿੰਦ ਚੁੱਖ ਅੱਖ ਝਮਕਣ ਤੇ ਲੈ ਜਾਂਦੇ। ਕਹਿੰਦੇ ਇੰਨਾ ਸਮਾਂ ਜਿਹੜਾ ਪ੍ਰਭੂ ਦੇ ਰਸ ਵਿੱਚ ਬਸਰ ਹੋ ਗਿਆ ਨਾ, ਥੋੜੇ ਤੋਂ ਥੋੜਾ, ਔਰ ਉਹ ਸਾਰੀ ਜ਼ਿੰਦਗੀ ਦਾ ਆਨੰਦ ਹੈ। ਜੇ ਇੰਨਾ ਥੋੜਾ ਸਮਾਂ ਇੱਕ ਰਾਤਰੀ ਜਾਂ ਇੱਕ ਦਿਨ, ਇੱਕ ਪਹਿਰ, ਇੱਕ ਮਹੂਰਤ ਪ੍ਰਭੂ ਦੇ ਨਾਲ ਮਿਲ ਕੇ ਆਨੰਦਿਤ ਹੋ ਗਿਆ, ਭਾਈ ਸਾਹਿਬ ਕਹਿੰਦੇ ਤੇਰਾ ਜੀਵਨ ਸਫਲਾ ਹੋ ਜਾਵੇਗਾ ਜੇ ਕਿਤੇ ਅੰਦਰੋਂ ਸੱਚੀ ਮੁੱਚੀ ਜੁੜ ਗਿਆ। ਮੇਰੀ ਤਰ੍ਹਾਂ ਗੱਲਾਂ ਕਰ ਕਰਕੇ ਨਾ ਕਹੇ ਮੈਂ ਬੜਾ ਵੱਡਾ ਤੇ ਮੈਂ ਬੜਾ ਜੁੜਿਆ, ਮੈਂ ਵਿਚਾਰ ਕਰ ਲੈਣਾ, ਮੈਂ ਗ੍ਰੰਥ ਪੜ੍ਹ ਲੈਣਾ, ਹੋਰ ਪੁਸਤਕਾਲ ਪੜ੍ਹ ਲੈਣਾ, ਨਹੀਂ ਜੀ ਮੇਰੇ ਵਰਗਾ ਕੌਣ ਹੈ? ਨਹੀਂ, ਇਹ ਨਹੀਂ ਹੈ। ਇਹ ਨਹੀਂ ਪਤਾ ਕਿ ਮੈਂ ਕਥਾ ਕਰਦਾ, ਮੇਰੀ ਤਰ੍ਹਾਂ ਕਥਾ ਕਰਨ ਵਾਲਾ ਜੇ ਅੱਖਰਾਂ ਤੇ ਖੜਾ ਹੋਵੇ ਤੇ ਜਿਹੜਾ ਅੱਖਰਾਂ ਦੇ ਅਰਥ ਨਹੀਂ ਜਾਣਦਾ ਉਹ ਜਪਦਾ ਵਾਹਿਗੁਰੂ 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 ਦੇ ਵਿੱਚ ਮਿਲਿਆ ਹੋਵੇ। ਇਹ ਨਹੀਂ ਕਿਸੇ ਕੋਲ ਥਰਮਾਮੀਟਰ ਹੈਗਾ ਕਿ ਇਹਦੇ ਕੋਲ ਬ੍ਰਹਮ ਮਿਲ ਗਿਆ ਤੇ ਇਹ ਨਹੀਂ। ਇਹ ਗੁਰੂ ਕੀ ਗੱਲ ਏ। ਇਹ ਪੁਸਤਕਾਲ ਨੂੰ ਪੜ੍ਹ ਕੇ ਅਰਥ ਕਰਕੇ ਅਸੀਂ ਸਮਝਣਾ ਤੇ ਸਮਝਾਉਣਾ, ਮਾਰਗ ਤੇ ਚੱਲਣਾ ਤੇ ਚਲਾਉਣਾ ਹੈ। ਤੇ ਜਿਹੜਾ ਪਹੁੰਚ ਗਿਆ ਪ੍ਰਾਪਤੀ ਉਸੇ ਨੂੰ ਹੈ, ਚਾਹੇ ਕੋਈ ਸੁਣਾਉਣ ਵਾਲਾ ਤੇ ਚਾਹੇ ਕੋਈ ਸੁਣਨ ਵਾਲਾ ਹੈ। ਦੁਨੀਆ ਦੇ ਵਿੱਚ ਆ ਜਿਹੜੇ ਹਉਮੈ ਨੂੰ ਪੱਠੇ ਪਾਉਣ ਲਈ ਭਾਵੇਂ ਆਖੀ ਜਾਈਏ ਕਿ ਜੀ ਮੈਂ ਸੁਣਾਇਆ ਜੀ ਮੈਨੂੰ ਸਾਰਾ ਪਤਾ ਨਹੀਂ, ਗੁਰਮੁਖੋ ਅਸੀਂ ਸਾਰੇ ਰਲ ਮਿਲ ਕੇ ਗੁਰੂ ਦੀ ਗੱਲ ਸੁਣਦੇ ਪੜ੍ਹਦੇ ਹਾਂ। ਕਹਿਣ ਲੱਗੇ ਉਹ ਸਮਾਂ ਔਰ ਉਹ ਹੀ ਸਫਲਾ ਹੈ ਜਿਹੜਾ ਪ੍ਰਭੂ ਦੇ ਨਾਲ ਜੁੜ ਕੇ ਬਸਰ ਹੋ ਜਾਵੇ। ਭਾਈ ਸਾਹਿਬ ਕਹਿੰਦੇ ਸਫਲ ਸਿਗਾਰ ਚਾਰੂ ਸੇਜਾ ਸੰਜੋਗ ਭੋਗ। ਕਹਿੰਦੇ ਸ਼ਿੰਗਾਰ ਕੀਤੇ ਤਾਂ ਸਫਲਤਾ ਦੇ ਸਹਿਤ ਨੇ। ਤਨ ਦੇ ਉੱਪਰ ਪਹਿਨਿਆ ਹੋਇਆ ਲਿਬਾਸ ਸੁੰਦਰ ਦਿਖਾਵਾ ਬਾਹਰੀ ਤਾਂ ਆ ਜੇ ਤੂੰ ਭਲੀ ਪ੍ਰਕਾਰ ਪ੍ਰਭੂ ਨਾਲ ਜੁੜ ਜਾਵੇਂ, ਨਹੀਂ ਤੇ ਤੇਰਾ ਧਾਰਮਿਕ ਲਿਬਾਸ ਕਿਸੇ ਕੰਮ ਦਾ ਨਹੀਂ। ਉਹ ਐਉਂ ਹੈ ਕਿ ਜਿਵੇਂ ਕਿਸੇ ਬੀਬੀ ਦੇ ਮਾਲਕ ਦੇ ਨਾਲ ਬਣਦੀ ਨਹੀਂ, ਮਾਲਕ ਕਿਦੇ ਮਾਲਕ ਦਾ ਪਤਾ ਕੋਈ ਨਹੀਂ, ਤੇ ਉਹ ਸੁਹਾਗਣਾ ਵਾਲਾ ਜਿਹੜਾ ਸ਼ਿੰਗਾਰ ਕਰਕੇ ਤੁਰੀ ਫਿਰੇ ਤੇ ਸੰਸਾਰ ਦੀਆਂ ਸਿਆਣੀਆਂ ਮਾਈਆਂ ਬੀਬੀਆਂ ਕਹਿੰਦੀਆਂ ਦੇਖ ਪਖੰਡ ਕਰਦੀ, ਪਤੀ ਦੇ ਦੀ ਕੋਈ ਖਬਰ ਨਹੀਂ, ਪਤੀ ਹੈ ਕੋਈ ਨਹੀਂ।
ਤੇ ਉਹਦੀ ਸਾਰ ਖਬਰ ਕੋਈ ਨਹੀਂ, ਤੇ ਕਰਦੀ ਉਹ ਸ਼ਿੰਗਾਰ। ਕੇਵਲ ਜਿਵੇਂ ਇਹ ਹੈ ਐਵੇਂ ਹੀ ਜੇ ਨਿਰੰਕਾਰ ਦੀ ਸੁਰਤ ਨਹੀਂ, ਨਿਰੰਕਾਰ ਦੇ ਮਾਰਗ ਤੇ ਤੁਰੇ ਨਹੀਂ, ਬਾਹਰੀ ਦਿਖਾਵਾ ਵੀ ਪਖੰਡ ਹੈ। ਬਾਹਰੀ ਦਿਖਾਵਾ ਵੀ ਕਹਿੰਦੇ ਕੇਵਲ ਬਾਹਰ ਦਾ ਸ਼ਿੰਗਾਰ ਹੀ ਨਾ ਕਰ, ਬਾਹਰ ਦਾ ਲਿਬਾਸਾਂ ਵਿੱਚ ਹੀ ਨਾ ਉਲਝ, ਅੰਦਰੋਂ ਮਾਲਕ ਦੇ ਨਾਲ ਜੁੜ, ਮਾਲਕ ਨੂੰ ਮਿਲਣ ਦੇ ਔਰ ਜਿਹੜੀ ਇਹ ਆਪਣੇ ਅੰਦਰੋਂ ਉਪਰਾਲਾ ਯਤਨ ਕਰ, ਢੰਗ ਵਰਤ, ਸੁਰਤ ਨੂੰ ਅੱਗੇ ਨੂੰ ਵਧਾ। ਆਂਗਨ ਮੰਦਰ ਅਤ ਸੁੰਦਰ ਸੁਹਾਏ ਹੈ। ਜਦੋਂ ਦਾ ਮਿਲਾਪ ਹੋਇਆ ਨਾ ਮਾਲਕ ਦਾ, ਉਹ ਵਿਹੜਾ, ਘਰ ਤੇ ਮੰਦਰ ਔਰ ਮਕਾਨ ਸਾਰੇ ਸੁੰਦਰਤਾਈ ਦੇ ਸਹਿਤ ਹੋ ਗਏ। ਜਦੋਂ ਮਾਲਕ ਨਾਲ ਮਿਲਾਪ ਹੋਇਆ, ਮਾਲਕ ਆ ਗਿਆ ਘਰ ਦੇ ਵਿੱਚ। ਭਾਈ ਸਾਹਿਬ ਕਹਿੰਦੇ ਜਗ ਮਗ ਜੋਤ ਸੋਭਾ ਕੀਰਤ ਪ੍ਰਤਾਪ ਸ਼ਬ। ਉਹਦੇ ਮਿਲਾਪ ਦੇ ਨਾਲ ਚੌਗਿਰਦੇ ਜਗਮਗਾਉਣ ਲੱਗ ਪਿਆ, ਚੌਗਿਰਦਾ ਖੁਸ਼ੀ ਦੇ ਨਾਲ, ਔਰ ਦੀਪਮਾਲਾ ਹੋਣ ਲੱਗੀ। ਕਿਹੜੀ ਕੀਰਤੀ ਉਹਦੀ, ਉਪਮਾ ਉਹਦੀ, ਔਰ ਉਹਦੇ ਮਿਲਾਪ ਕਰਕੇ ਖੁਸ਼ੀ ਦਾ ਖੇੜਾ ਆਇਆ। ਕਹਿਣ ਲੱਗੇ ਉਹਦੀ ਕੀਰਤ ਪ੍ਰਤਾਪ ਸ਼ਬ, ਉਹਦੇ ਕੀਰਤੀ ਕੀਤਿਆਂ ਉਹਦਾ ਤੇਜ ਪ੍ਰਤਾਪ ਜਿਹੜਾ ਹੈ, ਉਹਦੀ ਸ਼ਬ ਸ਼ੋਭਾ ਜਿਹੜੀ ਹੈ ਬਿਆਨ ਨਹੀਂ ਕੀਤੀ ਜਾ ਸਕਦੀ। ਆਨੰਦ ਸਹਿਜ ਸੁਖ ਸਾਗਰ ਵਡਾਈ ਹੈ। ਔਰ ਉਹਦੀ ਕੀਰਤ ਗਾਉਂਦਿਆਂ ਉਹਦੇ ਤੇਜ ਪ੍ਰਤਾਪ ਦੇ ਨਾਲ ਆਨੰਦ ਦਾ ਸਾਗਰ ਜਿਹੜਾ ਹੈ ਉਹ ਵੱਧਦਾ ਗਿਆ, ਘਟਿਆ ਨਹੀਂ, ਔਰ ਉਹ ਅੱਗੇ ਨੂੰ ਹੋਰ ਖੁਸ਼ੀਆਂ ਦੇ ਖੇੜੇ ਵੱਧਦੇ ਗਏ ਉਹਦੇ ਮਿਲਾਪ ਨਾਲ। ਅਰਥ ਧਰਮ ਕਾਮ ਮੋਖ ਨੇਹ ਕਾਮ ਨਾਮ। ਕਹਿਣ ਲੱਗੇ ਜੇ ਜਪਦਿਆਂ ਆਇਆਂ ਇਹ ਚਾਰੋਂ ਪਦਾਰਥ ਧਰਮ ਅਰਥ ਅਰ ਕਾਮ ਮੋਖ, ਇਹਨਾਂ ਦੀ ਕਾਮਨਾ ਕਰ ਲਈ, ਇਹ ਵੀ ਤਾਂ ਇੱਕ ਮੰਗ ਏ, ਔਰ ਇਹਨਾਂ ਦੀ ਵੀ ਕਾਮਨਾ ਨਹੀਂ, ਨੇਹ ਕਾਮ ਨਾਮ, ਇਹਨਾਂ ਕਾਮਨਾਵਾਂ ਤੋਂ ਵੀ ਰਹਿਤ ਹੋ ਕੇ ਪ੍ਰਭੂ ਦਾ ਨਾਮ ਜਪ ਸੇਵਾ ਕਰਤ ਹੋਏ ਨੇਹ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਹਨੂੰ ਮਾਲਕ ਮਿਲੇਗਾ। ਪ੍ਰੇਮ ਰਸ ਰਸਕ ਹੋਏ, ਉਹਦੇ ਪ੍ਰੇਮ ਦੇ ਰਸ ਦੇ ਵਿੱਚ ਰਸਕ ਛਕਣ ਵਾਲੇ ਹੋ ਜਾਣਾ, ਉਸ ਆਨੰਦ ਨੂੰ ਮੰਨਣ ਵਾਲੇ ਹੋਏ ਹੋ ਜਾਣਾ। ਲਾਲ ਮੇਰੇ ਆਏ ਹੈ। ਫੇਰ ਭਾਈ ਗੁਰਦਾਸ ਸਾਹਿਬ ਕਹਿੰਦੇ ਮੇਰੇ ਪਿਆਰੇ ਵਾਹਿਗੁਰੂ ਜੀ ਜਦੋਂ ਰਸ ਲੈਣ ਵਾਲੇ ਹੋ ਗਏ, ਅੰਦਰ ਦੇ ਆਨੰਦ ਖੇੜੇ ਵਾਲੇ ਹੋ ਗਏ, ਫਿਰ ਮੇਰੇ ਵਾਹਿਗੁਰੂ ਜੀ ਆਏ ਹੈ। ਫਿਰ ਆ ਕੇ ਉਹਨਾਂ ਦਾ ਮਿਲਾਪ ਹੋਏਗਾ, ਉਹ ਮੇਰੇ ਹਿਰਦੇ ਘਰ ਵਿੱਚ ਆਉਣਗੇ ਤੇ ਘਰ ਜਿਹੜਾ ਜਗਮਗਾਏਗਾ ਔਰ ਘਰ ਖੜਾਵਟ ਵਿੱਚ ਆ ਜਾਵੇਗਾ, ਜੀਵਨ ਮੇਰਾ ਸਫਲਾ ਹੋ ਜਾਏਗਾ। ਇਹ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਜੋ ਬਚਨ ਕਿਰਪਾ ਕਰਕੇ ਸਾਨੂੰ ਬਖਸ਼ਿਸ਼ ਕੀਤੇ ਨੇ, ਉਹਨਾਂ ਦੀ ਤੁਸ਼ ਬੁੱਧੀ ਦੇ ਨਾਲ ਸੰਖੇਪ ਰੂਪ ਅੰਦਰ ਵਿਚਾਰ ਕਰਨ ਦਾ ਯਤਨ ਕੀਤਾ ਹੈ। ਸਤਿਗੁਰੂ ਮਿਹਰ ਕਰਨ, ਸਾਡੇ ਜੀਵਨ ਅੰਦਰ ਵੀ ਇਹ ਅਵਸਥਾਵਾਂ ਘਟਣ, ਅਸੀਂ ਵੀ ਕੁਝ ਨਾ ਕੁਝ ਚੱਲਣ ਦਾ ਯਤਨ ਕਰੀਏ, ਗੁਰੂ ਗੁਰੂ ਜਪੀਏ, ਅੰਦਰੋਂ ਜੁੜੀਏ, ਅੰਦਰੋਂ ਤੁਰੀਏ, ਆਪਣਾ ਆਸ਼ਾ ਭਾਵਨਾ ਗੁਰੂ ਤੇ ਪ੍ਰਗਟ ਕਰੀਏ ਤੇ ਗੁਰੂ ਦਾ ਲੜ ਪਕੜੀਏ, ਫਿਰ ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਾਣ ਕੇ ਹਿਰਦਿਆਂ ਅੰਦਰ ਵਸਾਵਣੇ, ਦਾਸ ਪਾਸੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।